ਹਾਂਜੀ YouTube family ਜੀ, ਮੇਰੀ ਗੱਲ ਸਾਰੀ ਸੁਣਿਓ ਜੀ। ਤੇ ਹੁਣ ਜਿਹੜੀ ਵੀਡੀਓ ਮੈਂ ਪਾਉਣ ਲੱਗੀ ਆ, ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਵੀਡੀਓ ਪਾਉਣ ਲੱਗੀ ਆ, ਵੀਡੀਓ ਬਣਾਉਣ ਲੱਗੀ ਆ ਮੈਂ। ਜਿਹੜੇ ਮੇਰੇ ਭਰਾ, ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੇ ਆ ਤੇ ਮੈਨੂੰ ਕਹਿੰਦੇ ਆ ਕੋਈ ਨਹੀਂ ਭੈਣੇ, ਟੈਨਸ਼ਨ ਨਾ ਲੈ, ਮੰਜ਼ਿਲ ਛੇਤੀ ਮਿਲੂਗੀ ਤੇ ਤੂੰ ਟੈਨਸ਼ਨ ਨਾ ਲਿਆ ਕਰ ਲੋਕਾਂ ਦੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਧੰਨਵਾਦ। ਜਿੰਨਾ ਕੁ ਮੈਨੂੰ ਕਹਿਣਾ ਆਉਂਦਾ ਮੈਂ ਕਹਿੰਦੀ ਆ। ਮੈਂ ਬਾਹਲਾ ਪੜ੍ਹੀ ਪੁੜੀ ਤਾਂ ਹੈ ਨਹੀਂਗੀ, ਬਾਹਲਾ ਛੱਡ ਕੇ ਮੈਂ ਜਮਾਂ ਹੀ ਨਹੀਂ ਪੜ੍ਹੀਗੀ, ਤੁਹਾਨੂੰ ਪਤਾ ਤੁਹਾਡੀ ਭੈਣ ਅਨਪੜ੍ਹ, ਠੀਕ ਆ। ਤੇ ਸਪੋਰਟ ਕਰਦੇ ਰਿਹਾ ਕਰੋ ਵੱਧ ਤੋਂ ਵੱਧ, ਤੇ ਆਪਾਂ ਕਿਸੇ ਦੀ ਟੈਨਸ਼ਨ ਨਹੀਂ ਲੈਣੀ, ਕੋਈ ਪਿੰਡ ਦਾ, ਕੋਈ ਰਿਸ਼ਤੇਦਾਰ, ਕੋਈ ਮਰਜ਼ੀ ਜੋ ਮਰਜ਼ੀ ਕਹੀ ਜਾਵੇ ਕੋਈ, ਠੀਕ ਆ। ਤੇ ਮੈਂ ਟੈਨਸ਼ਨ ਨਹੀਂ ਕਰਨੀ ਕਿਸੇ ਦੀ ਵੀ, ਤੇ ਤੁਸੀਂ ਸਪੋਰਟ ਕਰਿਆ ਕਰੋ ਆਪਾਂ ਨੂੰ ਵੱਧ ਤੋਂ ਵੱਧ। ਜੇ ਕੋਈ ਮੇਰੇ ਚੈਨਲ ਤੇ ਨਵਾਂ ਵੀਡੀਓ ਦੇਖਦਾ ਭੈਣ ਭਾਈ ਮੇਰਾ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮੈਂ ਲੱਗੀ ਆ ਚਾਹ ਬਣਾਉਣ, ਤੇ ਜੇ ਤੁਸੀਂ ਦੁਪਹਿਰ ਵਾਲੀ ਚਾਹ ਪੀਣੀ ਆ ਤਾਂ ਤਿੰਨ ਵੱਜ ਗਏ ਆ ਤੇ ਆ ਜਾਓ। ਤੇ ਇੱਧਰ ਜਗਮੀਤ ਕਰੀ ਜਾਂਦਾ ਕੰਮ। ਪਹਿਲਾਂ ਅਸੀਂ ਗਏ ਸੀ ਚੁਪਹਿਰਾ ਸਾਹਿਬ ਦੇ ਪਾਠ ਤੇ, ਤੇ ਆ ਕੇ ਅਸੀਂ ਦੂਜਾ ਨਹੀਂ ਭੁੱਖ ਲੱਗੀ ਸੀ, ਰੋਟ ਖਾਧਾ, ਤੇ ਹੁਣ ਫੇਰ ਅਸੀਂ ਰੋਟ ਖਾਂਦੇ ਆ ਚਾਹ ਨਾਲ।
ਮੈਂ ਵੀ ਗਿਆ ਸੀ।
ਤੇ ਰੋਟ ਬਹੁਤ ਸਵਾਦ ਆ।
ਰੋਟ ਬਹੁਤ ਸਵਾਦ ਆ।
ਤੇ ਰੋਟ ਦਿੱਤਾ ਸੀਗਾ ਇੱਥੇ ਕਿਸੇ ਨੇ ਪਿੰਡ 'ਚ ਜ਼ਿਮੀਂਦਾਰਾਂ ਨੇ, ਤੇ ਉਹਨਾਂ ਨੇ ਸਾਨੂੰ ਦਿੱਤਾ ਰੋਟ, ਤੇ ਅਸੀਂ ਰੋਟ ਖਾਧਾ। ਤੇ ਕੀ ਉਹਦਾ ਨਾਂ, ਰੋਟ ਬਹੁਤ ਟੇਸਟੀ ਸੀਗਾ, ਬਹੁਤ ਸਵਾਦ ਸੀਗਾ। ਨਗਾਹੇ ਵਾਲੇ ਬਾਬੇ ਦਾ ਰੋਟ ਦਿੰਦੇ ਆ ਲੋਕ ਆਮ ਹੀ ਪਿੰਡਾਂ 'ਚ, ਕਿਉਂਕਿ ਬਾਬੇ ਨੂੰ ਮੰਨਦੇ ਲੋਕ ਬਹੁਤ ਆ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਹੀ YouTube family ਦਾ ਇੰਨੀ ਸਪੋਰਟ ਕਰਨ ਲਈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਮੱਖਾ ਆਉਣ ਲੱਗ ਗਿਆ
ਤੇ ਕੋਈ ਨਹੀਂ, ਆਪਾਂ ਵੀ ਕਿਤੇ ਸੋਹਣੀਆਂ ਸੋਹਣੀਆਂ ਵੀਡੀਓ ਪਾਇਆ ਕਰਾਂਗੇ।
ਬਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਕੂਲਰ ਕੂਲਰ ਬੰਦ ਕਰਿਆ, ਪੱਖਾ ਬੰਦ ਕਰਿਆ ਕਰ,
ਹਾਂ, ਬੰਦ ਕਰਕੇ ਵੀਡੀਓ ਬਣਾਈ ਆ, ਪੱਖਾ ਵੀ ਬੰਦ ਕਰਕੇ ਵੀਡੀਓ ਬਣਾਈ ਵੀ ਵਿੱਚ ਛੂੰ ਛੂੰ ਨਾ ਹੋਵੇ, ਖੜਕਾ ਨਾ ਹੋਵੇ, ਤੁਹਾਨੂੰ ਸਮਝ ਆਵੇ ਸਾਡੀਆਂ ਗੱਲਾਂ ਦੀ, ਠੀਕ ਆ।
ਸੇਕ ਵੱਜਦਾ ਵਾ ਸਿੱਧਾ।
ਹੁਣ ਆਪਾਂ ਖਿੜੇ ਰਿਹਾ ਕਰਨਾ ਵਾਹਿਗੁਰੂ ਦੀ ਕਿਰਪਾ ਨਾਲ, ਆਏ ਫੁੱਲਾਂ ਵਾਂਗੂ ਖਿੜੇ ਰਿਹਾ ਕਰਨਾ ਚੌਵੀ ਘੰਟੇ। ਪਰਮਾਤਮਾ ਸੱਚੇ ਪਾਤਸ਼ਾਹ ਕੋਈ ਏਦਾਂ ਦਾ ਟਾਈਮ ਨਾ ਲੈ ਕੇ ਆਵੇ ਕਿ ਜਿਹੜੇ ਸਮੇਂ 'ਚ ਆਪਾਂ ਨੂੰ ਉਦਾਸੀ ਮਤਲਬ ਕਿ ਮੂੰਹ ਤੇ ਲਿਆਉਣੀ ਪਵੇ, ਤੇ ਆਪਾਂ ਖੁਸ਼ ਹੀ ਰਹੀਏ ਤੇ ਖੁਸ਼ ਹੀ ਰੱਖੇ ਪਰਮਾਤਮਾ, ਕਿਉਂਕਿ ਬਹੁਤ ਜ਼ਿਆਦਾ ਦੁੱਖ ਦੇਖੇ ਜ਼ਿੰਦਗੀ ਦੇ ਵਿੱਚ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਣਾ ਚੈਨਲ ਚੱਲੀ ਜਾਂਦਾ ਵਧੀਆ ਤੁਹਾਡੀ ਸਪੋਰਟ ਦੇ ਨਾਲ, ਤੇ ਸਪੋਰਟ ਕਰਦੇ ਰਹੋ। ਤੇ ਜਿਹੜੇ ਜਿਹੜੇ ਜਿੰਨੇ ਵੀ ਕਮੈਂਟ ਕਰਦੇ ਆ, ਕਮੈਂਟ ਬਹੁਤ ਵਧੀਆ ਕਰਦੇ ਆ ਸਾਰੇ, ਕੋਈ ਲਿਖ ਜਾਂਦਾ ਗਲਤ ਫਲਤ ਨਹੀਂ, ਸਾਰੇ ਬਹੁਤ ਵਧੀਆ ਕਮੈਂਟ ਕਰਦੇ ਆ, ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਆ। ਤੁਹਾਡੇ ਸਾਰਿਆਂ ਲਈ ਸੀ ਅੱਜ ਵਾਲੀ ਵੀਡੀਓ ਮੇਰੀ, ਠੀਕ ਆ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਰੋਕ ਕੇ ਦੇਖਿਆ ਕਰੋ। ਦੋ ਚਾਰ ਮਿੰਟ ਦੀ ਵੀਡੀਓ ਹੁੰਦੀ ਆ, ਕੋਈ ਜ਼ਿਆਦਾ ਆਪਾਂ ਵੱਡੀ ਵੀਡੀਓ ਨਹੀਂ ਪਾਉਂਦੇ ਹੈਗੇ, ਨਾ ਇੰਨਾ ਆਪਣੇ ਕੋਲੇ ਟਾਈਮ ਹੁੰਦਾ ਵੀ ਆਪਾਂ ਜ਼ਿਆਦਾ ਵੱਡੀ ਵੀਡੀਓ ਬਣਾ ਲਈਏ, ਤੇ ਨਾ ਹੀ ਆਪਣੇ ਕੋਈ ਨਾਲ ਹੁੰਦਾ ਵੀਡੀਓ ਬਣਾਉਣ ਵਾਲਾ, ਕਿਉਂਕਿ ਮੈਂ ਇਕੱਲੀ ਨਹੀਂ ਵੀਡੀਓ ਬਣਾਉਣਗਾ। ਮੈਨੂੰ ਵੀ ਲੱਗਦਾ ਵੀ ਤੁਸੀਂ ਮਤਲਬ ਕਿ ਮੈਨੂੰ ਇਕੱਲੀ ਦੀਆਂ ਵੀਡੀਓ ਵੇਖ ਵੇਖ ਕੇ ਆਏ ਜੇ ਤੁਹਾਨੂੰ ਲੱਗਦਾ ਹਨਾ। ਤੇ ਪ੍ਰਭਜੋਤ ਨੂੰ ਹੁਣ ਆਪਾਂ ਸ਼ੂਟ ਦੇ ਵਿੱਚ ਲਿਆ ਕਰਾਂਗੇ ਵੀਡੀਓ ਦੇ ਵਿੱਚ, ਦੋ ਚਾਰ ਦਿਨ ਰੁਕ ਜਾਓ ਤੇ ਆਪਾਂ ਪ੍ਰਭਜੋਤ ਨਾਲ ਵੀਡੀਓ ਪਾਇਆ ਕਰਾਂਗੇ। ਤੇ ਬਾਕੀ ਛੇਤੀ ਪ੍ਰਮਾਤਮਾ ਸੁੱਖ ਰੱਖੇ, ਆਪਾਂ ਇੱਕ ਨਵਾਂ ਮੈਂਬਰ ਵੀ ਲੈ ਕੇ ਆਵਾਂਗੇ ਜਿਹੜਾ ਆਪਣੇ ਨਾਲ ਵੀਡੀਓ ਦੇ ਵਿੱਚ ਆਇਆ ਕਰੂਗਾ। ਆਪਾਂ ਕੋਸ਼ਿਸ਼ ਕਰਾਂਗੇ ਉਹਨੂੰ ਵੀਡੀਓ 'ਚ ਲੈ ਕੇ ਆਉਣ ਦੀ, ਠੀਕ ਆ।
ਲੈ, ਦੋ ਮਿੰਟਾਂ 'ਚ ਭੱਜ ਗਿਆ।
ਤੇ ਅਰਦਾਸ ਕਰਿਓ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ, ਕਿ ਪਰਿਵਾਰ ਦਾ ਘਾਟਾ ਜਿਹੜਾ ਹੁੰਦਾ ਬਹੁਤ ਵੱਡਾ ਹੁੰਦਾ।
ਦੇਖ ਲਾ ਬਈ, ਦੋ ਮਿੰਟਾਂ 'ਚ ਭੱਜ ਗਏ
ਤੇ ਮੈਂ ਆਪਦਾ ਪਰਿਵਾਰ ਬਣਾ ਕੇ ਗਵਾਇਆ ਤੇ ਫਿਰ ਰੱਬ ਨੇ ਮੈਨੂੰ ਪਰਿਵਾਰ ਵਾਲੀ ਕੀਤਾ, ਕਿਉਂਕਿ ਪਹਿਲਾਂ ਮਤਲਬ ਕਿ ਮੇਰੇ ਤਿੰਨ ਬੱਚੇ, ਬੱਚਿਆਂ ਦੀ ਡੈਥ ਹੋ ਗਈ ਸੀ। ਉਹ ਤੋਂ ਬਾਅਦ 'ਚ ਪ੍ਰਭਜੋਤ ਹੋਇਆ ਤੇ ਪ੍ਰਭਜੋਤ ਦੇ ਡੈਡੀ ਦੀ ਡੈਥ ਹੋ ਗਈ, ਤੇ ਮੈਂ ਚਾਰ ਜੀ ਗਵਾ ਕੇ ਤੇ ਅੱਜ ਫਿਰ ਤਿੰਨ ਜੀ ਬਣੇ ਬੈਠੇ ਅਸੀਂ, ਕਿਉਂਕਿ ਦੋ ਮੇਰੇ ਬੇਟੇ, ਤੀਜੀ ਮੈਂ ਆ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਫਿਰ ਵੀ ਸੱਚੇ ਪਾਤਸ਼ਾਹ ਨੇ ਆਂਹਦੇ ਹੁੰਦੇ ਟਾਹਣੀ ਨਵਾਈ, ਬਹੁਤ ਮੇਰੇ ਜੀਣ ਦਾ ਮੈਨੂੰ ਆਸਰਾ ਦਿੱਤਾ, ਸਹਾਰਾ ਦਿੱਤਾ। ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਹਨਾ। ਜੇ ਆਪਾਂ ਰੋਸੇ ਕਰਨ ਲੱਗ ਜਾਈਏ ਤਾਂ ਰੋਸੇ ਤਾਂ ਆਪਣੇ ਮੁੱਕਦੇ ਨਹੀਂ, ਪਰ ਆਪਾਂ ਕਦੇ ਵੀ ਰੱਬ ਨਾਲ ਕੋਈ ਰੋਸਾ ਨਹੀਂ ਰੱਖਿਆ ਤੇ ਨਾ ਰੋਸਾ ਰੱਖਣਾ ਹੈ ਤੇ ਨਾ ਹੀ ਪਰਮਾਤਮਾ ਇੱਦਾਂ ਦਾ ਟਾਈਮ ਲਿਆਵੇ ਕਿ ਆਪਾਂ ਰੱਬ ਨਾਲ ਕੋਈ ਨਾਰਾਜ਼ਗੀ ਰੱਖੀਏ, ਕਿਉਂਕਿ ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ ਤੇ ਪਰਮਾਤਮਾ ਨਾਲ ਰੋਸਾ ਰੱਖਣਾ ਕੋਈ ਬਹੁਤ ਹੀ ਚੰਗੀ ਗੱਲ ਨਹੀਂ ਹੁੰਦੀ। ਤੇ ਆਪਾਂ ਰੱਬ ਨਾਲ ਕਦੇ ਵੀ ਰੋਸਾ ਨਹੀਂ ਰੱਖਿਆ, ਕਿਉਂਕਿ ਬਹੁਤ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਵੇਖੀਆਂ। ਤੇ ਪਰਮਾਤਮਾ ਅੱਗੇ ਮੈਂ ਇਹ ਅਰਦਾਸ ਕਰਦੀ ਹੁੰਦੀ ਕਿ ਹੁਣ ਮੈਨੂੰ ਸਤਿਗੁਰੂ ਲੰਬੀ ਜ਼ਿੰਦਗੀ ਦੇਈਂ ਤੇ ਮੇਰੇ ਬੱਚਿਆਂ ਨੂੰ ਵੀ ਸੁਮੱਤ ਬਖਸ਼ੀਂ, ਇਹਨਾਂ ਨੂੰ ਵੀ ਲੰਮੀ ਜ਼ਿੰਦਗੀ ਦੇਈਂ ਤੇ ਮੈਨੂੰ ਵੀ ਲੰਮੀ ਜ਼ਿੰਦਗੀ ਬਖਸ਼ੀਂ, ਤੰਦਰੁਸਤੀ ਦੇਈਂ। ਕੋਈ ਨਹੀਂ, ਘਾਟੇ ਵਾਧੇ ਇੱਥੇ ਚੱਲਦੇ ਰਹਿੰਦੇ ਆ। ਤੇ ਮੈਂ ਇਹਨਾਂ ਦੀਆਂ ਖੁਸ਼ੀਆਂ ਵੇਖਾਂ, ਇਹਨਾਂ ਨੂੰ ਹੱਸਦਿਆਂ ਵਸਦਿਆਂ ਨੂੰ ਵੇਖਾਂ, ਇਹਨਾਂ ਵੱਲੋਂ ਮੈਨੂੰ ਠੰਡੀ ਹਵਾ ਆਵੇ, ਕਿਉਂਕਿ ਮੈਂ ਆਪਦੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਦੁੱਖ ਕੱਟੇ ਆ। ਤੇ ਮੈਨੂੰ ਤੁਸੀਂ ਸਪੋਰਟ ਕਰਿਆ ਕਰੋ, ਆਪਾਂ ਤੁਹਾਡੀ ਸਪੋਰਟ ਦੇ ਨਾਲ ਹੀ ਕਿਸੇ ਮੰਜ਼ਿਲ ਤੇ ਜਾਣਾ, ਕਿਸੇ ਮੁਕਾਮ ਨੂੰ ਹਾਸਲ ਕਰਨਾ। ਤੇ ਬਾਕੀ ਤੁਸੀਂ ਸਪੋਰਟ ਕਰਦੇ ਵੀ ਆ, ਜਿਹੜੇ ਜਿਹੜੇ ਭੈਣ ਭਰਾ ਮੈਨੂੰ ਕਮੈਂਟ ਕਰਦੇ ਆ ਬਹੁਤ ਜ਼ਿਆਦਾ ਵਧੀਆ ਵਧੀਆ, ਤੇ ਇਸ ਵੀਡੀਓ ਤੇ ਵੀ ਕਮੈਂਟ ਜ਼ਰੂਰ ਕਰਕੇ ਜਾਇਓ, ਮੇਰਾ ਹੌਸਲਾ ਵੱਧ ਜਾਂਦਾ ਜਦੋਂ ਤੁਸੀਂ ਕਹਿੰਦੇ ਆ ਵੀ ਭੈਣੇ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ, ਆਊਗਾ ਤੇਰਾ ਵੀ ਸਮਾਂ। ਮੈਨੂੰ ਸੱਚੀ ਦਿਲੋਂ ਬਹੁਤ ਬਹੁਤ ਖੁਸ਼ੀ ਹੁੰਦੀ ਆ ਤੇ ਮੈਨੂੰ ਐਂ ਹੁੰਦਾ ਵੀ ਮੇਰੇ ਨਾਲ ਤੁਸੀਂ ਖੜ੍ਹੇ ਆ, ਠੀਕ ਆ। ਤੇ ਸਾਰੇ YouTube family ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਸਾਰੇ ਜਣੇ ਸਪੋਰਟ ਕਰਦੇ ਰਿਹਾ ਕਰੋ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਦੇਵੇ ਤੁਹਾਨੂੰ, ਵਸਦੇ ਰਸਦੇ ਰਹੋ, ਜਿਉਂਦੇ ਵਸਦੇ ਰਹੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਸੱਚੇ ਪਾਤਸ਼ਾਹ, ਤੇ ਕਦੇ ਵੀ ਤੁਹਾਨੂੰ ਕੋਈ ਵੀ ਦੁੱਖ ਦਾ ਸਾਹਮਣਾ ਨਾ ਕਰਨਾ ਪਵੇ। ਮੇਰੇ ਵੱਲੋਂ ਤਾਂ ਤੁਹਾਨੂੰ ਇਹੀ ਦੁਆ ਬੇਨਤੀ ਕਰਦੀ ਹਾਂ ਮੈਂ ਤਾਂ ਵਾਹਿਗੁਰੂ ਅੱਗੇ। ਧੰਨਵਾਦ ਜੀ ਸਾਰਿਆਂ ਦਾ, thank you.